ਬਾਵਾ ਮੈਡੀਕਲ ਹਾਲ ਵੱਲੋਂ ਲਗਾਏ ਗਏ ਮੁਫਤ ਮੈਡੀਕਲ ਜਾਂਚ ਕੈਂਪ ਮੌਕੇ ਇੱਕ ਸੌ ਪੈਂਹਠ ਮਰੀਜ਼ਾਂ ਦੀ ਹੋਈ ਜਾਂਚ। ਸਾਹਿਲ ਬਾਵਾ ਮੈਡੀਕਲ ਹਾਲ ਨਡਾਲਾ ਅਤੇ ਲੈਬੋਰਟਰੀ ਵੱਲੋਂ ਅੱਜ ਗੁਰਦੁਆਰਾ ਬੌਲੀ ਸਾਹਿਬ ਨਡਾਲਾ ਵਿਖੇ ਫ੍ਰੀ ਮਹਿਲਾ ਤੰਦਰੁਸਤੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮਹਿਲਾ ਸਪੈਸ਼ਲ ਡਾਕਟਰ ਹਰਨੀਤ ਕੌਰ ਐਮਬੀਬੀਐਸ ਅਤੇ ਡਾਕਟਰ ਐਚ ਕੇ ਬੇਦੀ ਦੀ ਮਾਹਰ ਟੀਮ ਵੱਲੋਂ ਇੱਕ ਸੌ ਪੈਂਹਠ ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ, ਜਿਸ ਵਿੱਚ ਇੱਕ ਸੌ ਦਸ ਮਰੀਜ਼ਾਂ ਦੇ ਸ਼ੂਗਰ ਦੇ ਟੈਸਟ ਕੀਤੇ ਗਏ ਤੇ ਲੋੜਵੰਦ ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਗਈਆਂ। ਬਾਵਾ ਮੈਡੀਕਲ ਹਾਲ ਦੇ ਸਰਪ੍ਰਸਤ ਤੇ ਨਗਰ ਪੰਚਾਇਤ ਨਡਾਲਾ ਦੇ ਸਾਬਕਾ ਪ੍ਰਧਾਨ ਡਾਕਟਰ ਨਰਿੰਦਰਪਾਲ ਬਾਵਾ ਨੇ ਦੱਸਿਆ ਕਿ ਅੱਜ ਇੱਥੇ ਔਰਤਾਂ ਲਈ ਇਹ ਵਿਸ਼ੇਸ਼ ਜਾਂਚ ਕੈਂਪ ਲਗਾਇਆ ਗਿਆ। ਉੱਥੇ ਜਾਂਚ ਕਰ ਰਹੇ ਡਾਕਟਰ ਹਰਨੀਤ ਕੌਰ ਹਰ ਐਤਵਾਰ ਬਾਵਾ ਮੈਡੀਕਲ ਹਾਲ ਵਿਖੇ ਪੁੱਜ ਕੇ ਵਿਸ਼ੇਸ਼ ਔਰਤਾਂ ਦਾ ਵਿਸ਼ੇਸ਼ ਤੌਰ ਤੇ ਪੁੱਜ ਕੇ ਔਰਤਾਂ ਦਾ ਚੈੱਕਅਪ ਕਰਿਆ ਕਰਨਗੇ। ਉਹਨਾਂ ਦੱਸਿਆ ਕਿ ਅਜਿਹੇ ਵਿਸ਼ੇਸ਼ ਕੈਂਪ ਅੱਗੇ ਤੋਂ ਵੀ ਜਿਹੜੇ ਆ ਉਹ ਲੱਗ- ਲੱਗਦੇ ਰਹਿਣਗੇ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਨੇ ਕੀ ਆਖਿਆ ਹੈ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਨਡਾਲਾ ਗੁਰਦੁਆਰਾ ਬੌਲੀ ਸਾਹਿਬ ਵਿਖੇ ਬਾਵਾ ਮੈਡੀਕਲ ਹਾਲ, ਢਿਲਵਾਂ ਰੋਡ, ਨਡਾਲਾ ਵੱਲੋਂ ਜਿਹੜਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਲੇਡੀਜ਼ ਬਾਰੇ ਜਿਹੜਾ ਜ਼ਿਆਦਾ ਸ਼ਰਨਜੀਤ ਹਸਪੀਟਲ ਜਲੰਧਰ ਤੋਂ ਡਾਕਟਰ ਹਰਨੀਤ ਕੌਰ ਤੇ ਡਾਕਟਰ ਐਚ ਕੇ ਬੇਦੀ ਉਹ ਆਏ ਨੇ, ਜਿਹੜੇ ਮਹਿਲਾਵਾਂ ਦਾ ਚੈੱਕਅਪ ਕਰਨਗੇ। ਸ਼ੂਗਰ ਫ੍ਰੀ ਕੀਤੀ ਜਾਏਗੀ, ਬੀਪੀ ਚੈੱਕਅਪ ਕੀਤਾ ਜਾਏਗਾ, ਹੋਰ ਵੀ ਜਿਹੜੇ ਟੈਸਟ ਨੇ ਉਹ ਵੀ ਲਏ ਜਾਣਗੇ। ਇਹਦੇ ਬਾਰੇ ਜਿਹੜਾ ਮਹਿਲਾਵਾਂ ਬਾਰੇ ਬਹੁਤ ਜ਼ਿਆਦੀਆਂ ਅੱਜ ਕੱਲ੍ਹ ਜਿਹੜੀਆਂ ਗੰਭੀਰ ਬਿਮਾਰੀਆਂ ਨੇ, ਉਹਨਾਂ ਬਾਰੇ ਜਿਹੜੇ ਇਹ ਬਹੁਤ ਹੀ ਵਿਸਤਾਰ ਸਹਿਤ ਮਰੀਜ਼ਾਂ ਨੂੰ ਦੱਸਣਗੇ ਤੇ ਸਮਝਾਉਣਗੇ। ਇਹ ਹਰ ਐਤਵਾਰ ਅੱਡੇ ਤੇ ਬਾਵਾ ਮੈਡੀਕਲ ਹਾਲ ਤੇ ਸਵੇਰੇ ਨੌਂ ਵਜੇ ਤੋਂ ਦੁਪਹਿਰ ਤੱਕ ਰਿਹਾ ਕਰਨਗੇ। ਜੇ ਲੋਕਾਂ ਦੀ ਹੋਰ ਡਿਮਾਂਡ ਹੋਣਗੀ ਤੇ ਉਸ ਉਹ ਜਿਹੜੇ ਦਿਨ ਨੇ ਵਧਾ ਵੀ ਸਕਦੇ ਨੇ। ਇੰਨਾ ਹੀ ਕਹਿੰਦਾ ਹਾਂ ਕਿ ਸਾਰੇ ਲੋਕੀ ਜਿਹੜੇ ਨੇ ਇਹਨਾਂ ਦੀ ਵਧੀਆ ਜਿਹੜੀ ਸਲਾਹ ਤੋਂ ਫਾਇਦਾ ਲੈਣ, ਜਿੰਨਾ ਵੀ ਵੱਧ ਤੋਂ ਵੱਧ ਲੈ ਸਕਦੇ ਨੇ, ਤੇ ਜਿੰਨੇ ਵੀ ਅੱਜ ਵੀ ਵੱਧ ਤੋਂ ਵੱਧ ਜਿਹੜੇ ਮਰੀਜ਼ ਆ ਸਕਦੇ ਨੇ, ਇਹਨਾਂ ਦਾ ਫਾਇਦਾ ਲਓ। ਮਾਤਾ ਤ੍ਰਿਪਤਾ ਦੇਵੀ ਵੱਲ ਵੈਲਫੇਅਰ ਸੁਸਾਇਟੀ ਵੱਲੋਂ ਵੀ ਸਾਡੇ ਨਾਲ ਬਾਜਵਾ ਸਾਹਿਬ ਤੇ ਬਰਾੜ ਸਾਹਿਬ ਨੇ, ਇਹਨਾਂ ਵੀ ਕੈਂਪ ਇੱਥੇ ਲਾਉਂਦੇ ਰਹਿੰਦੇ ਨੇ। ਇਹਨਾਂ ਨੇ ਵੀ ਸਾਡੇ ਨਾਲ ਜਿਹੜਾ ਹੈ ਇਸ ਕੰਮ ਵਿੱਚ ਸਹਿਯੋਗ ਦਿੱਤਾ ਹੈ। ਇਹਨਾਂ ਦਾ ਵੀ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰੀ ਸੰਗਤਾਂ ਨੂੰ। ਅ, ਮੈਂ ਡਾਕਟਰ ਹਰਨੀਤ ਕੌਰ, ਸ਼ਰਨਜੀਤ ਹਸਪੀਟਲ ਜਲੰਧਰ ਤੋਂ। ਅੱਜ ਅਸੀਂ ਇੱਥੇ ਨਡਾਲੇ ਗੁਰਦੁਆਰਾ ਸਾਹਿਬ ਵਿੱਚ ਗਾਇਨੀ ਦਾ ਫ੍ਰੀ ਇੱਕ ਕੈਂਪ ਲਗਾ ਰਹੇ ਹਾਂ। ਇੱਥੇ ਮਹਿਲਾ ਰੋਗਾਂ ਦੀਆਂ ਸਾਰੀਆਂ ਬਿਮਾਰੀਆਂ ਬਾਰੇ ਤੁਹਾਨੂੰ ਨੌਲੇਜ ਦਿੱਤੀ ਜਾਏਗੀ ਤੇ ਜੇ ਤੁਸੀਂ ਕੋਈ ਵੀ ਪ੍ਰਕਾਰ ਦਾ ਕੋਈ ਚੈੱਕਅਪ, ਸਲਾਹ, ਕੁਝ ਵੀ ਲੈਣਾ ਹੈ ਤਾਂ ਤੁਸੀਂ ਇੱਥੇ ਆ ਸਕਦੇ ਹੋ। Thank you.
ਤੇ ਹਫਤੇ 'ਚ ਤੁਸੀਂ ਇੱਥੇ ਕਿੰਨੀ ਵਾਰੀ ਜਿੱਦਾਂ ਆਇਆ ਕਰੋਗੇ? ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਸੀ।
ਹਾਂਜੀ, ਮੈਂ ਹਰ ਐਤਵਾਰ ਇੱਥੇ ਅ, ਸਾਹਿਲ ਬਾਵਾ ਮੈਡੀਕੋਜ਼ ਜਿਹੜਾ ਹੈਗਾ ਨਡਾਲਾ ਮਾਰਕੀਟ ਦੇ ਏਰੀਆ ਵਿੱਚ ਹੈਗਾ, ਉੱਥੇ ਹਰ ਐਤਵਾਰ ਨੂੰ ਸਵੇਰੇ ਸਾਢੇ ਨੌਂ ਤੋਂ ਸਾਢੇ ਬਾਰਾਂ ਵਜੇ ਐਵਰੀ ਸੰਡੇ ਅਵੇਲੇਬਲ ਹੋਵਾਂਗੀ ਤੇ ਤੁਸੀਂ ਆ ਕੇ ਆਪਣਾ ਚੈੱਕਅਪ ਕਰਾ ਸਕਦੇ ਹੋ। ਐਵਰੀ ਸੰਡੇ ਕੰਸਲਟੇਸ਼ਨ ਮਿਲੇਗੀ।
ਅੱਜ ਕਿਸ ਪ੍ਰਕਾਰ ਦੇ ਜਿਹੜੇ ਟੈਸਟ ਕੀਤੇ ਜਾਣੇ ਆ?
ਅੱਜ ਫ੍ਰੀ ਤੁਹਾਡਾ ਬਲੱਡ ਸ਼ੂਗਰ ਟੈਸਟ ਹੋਗਾ, ਬਾਕੀ ਫ੍ਰੀ ਗਾਇਨੀ ਚੈੱਕਅਪ ਹੋਏਗਾ। ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਨਡਾਲਾ ਵਿੱਚ ਗੁਰਦੁਆਰਾ ਬਾਉਲੀ ਸਾਹਿਬ, ਜਿੱਦਾਂ ਕਿ ਪਤਾ ਹੈ, ਅੱਜ ਉਨੱਤੀਵਾਂ ਇਹ ਜਿਹੜਾ ਮਾਤਾ ਤ੍ਰਿਪਤਾ ਜੀ ਵੈਲਫੇਅਰ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਤੇ ਉਹਦੇ ਵਿੱਚ ਭਰਪੂਰ ਸੰਗਤ ਜਿਹੜੀ ਆ ਦਵਾਈਆਂ ਲੈਣ ਵਾਸਤੇ ਆਈ ਹੈ। ਤਾਂ ਮੱਸਿਆ ਦਾ ਲਾਭ ਜਿਹੜਾ ਉਹ ਵੀ ਲੈ ਰਹੇ ਨੇ ਤੇ ਮੈਡੀਕਲ ਕੈਂਪ ਦਾ ਜਿਹੜਾ ਲਾਭ ਹੈ ਉਹ ਵੀ ਲੈ ਰਹੇ ਨੇ। ਤੇ ਸਾਡੇ ਵਿੱਚ ਬਹੁਤ ਪਤਵੰਤੇ ਸੱਜਣ ਸਾਰੇ ਆਏ ਹੋਏ ਨੇ ਤੇ ਉਹਨਾਂ ਦਾ ਜੀ ਆਇਆਂ ਸਾਰਿਆਂ ਦਾ ਮੇਰੇ ਵੱਲੋਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਨਡਾਲਾ, ਇਹ ਸਾਡਾ ਉਨੱਤੀਵਾਂ ਫ੍ਰੀ ਮੈਡੀਕਲ ਕੈਂਪ ਹੈ ਜੀ। ਤੇ ਇਸ ਵਾਰ ਸਾਡੇ ਨਾਲ ਡਾਕਟਰ ਨਰਿੰਦਰ ਬਾਵਾ ਜੀ ਸਹਿਯੋਗ ਕਰ ਰਹੇ ਹਨ ਤੇ ਇਹ ਫ੍ਰੀ ਟੈਸਟ ਔਰ ਫ੍ਰੀ ਦਵਾਈਆਂ ਦੇ ਰਹੇ ਹਨ ਆਪਣੇ ਕੋਲੋਂ।
ਕਿਸ ਪ੍ਰਕਾਰ ਦੇ ਟੈਸਟ ਜਿਹੜੇ ਕੀਤੇ ਜਾਣੇ ਆ?
ਇਹ ਲੇਡੀਜ਼ ਦੇ ਹਰ ਤਰ੍ਹਾਂ ਦੇ ਪ੍ਰਕਾਰ ਦੇ ਟੈਸਟ ਹੋ ਰਹੇ ਨੇ ਤੇ ਜੈਂਟਸ ਦੇ ਵੀ ਹੋ ਰਹੇ ਨੇ, ਜੋ ਵੀ ਅੱਜ ਕੱਲ੍ਹ ਜੋ ਚੱਲ ਰਹੇ ਨੇ ਤੇ ਉਹ ਸਾਰੇ ਟੈਸਟ ਜਿਹੜੇ ਉਹ ਫ੍ਰੀ ਕੀਤੇ ਜਾਣਗੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਵੱਲੋਂ ਉਨੱਤਵਾਂ ਮੈਡੀਕਲ ਫ੍ਰੀ ਕੈਂਪ ਲਗਾਇਆ ਜਾ ਰਿਹਾ ਹੈ। ਹਰ ਮੱਸਿਆ ਤੇ ਕੈਂਪ ਲਗਾਇਆ ਜਾਂਦਾ ਹੈ ਤੇ ਸੰਗਤ ਦੀ ਸੇਵਾ ਕੀਤੀ ਜਾਂਦੀ ਹੈ। ਅੱਜ ਡਾਕਟਰ ਨਰਿੰਦਰ ਬਾਵਾ ਜੀ ਵੱਲੋਂ ਅੱਜ ਇਹਨਾਂ ਦੀ ਸਹਿਯੋਗ ਦੇ ਨਾਲ ਫਿਰ ਉਨੱਤਵਾਂ ਕੈਂਪ ਲਾਇਆ ਅਸੀਂ, ਜੋ ਕਿ ਉਹਨਾਂ ਦੀ ਹੀ ਲੈਬ ਆ, ਬਾਵਾ ਮੈਡੀਕਲ ਸਟੋਰ ਅਤੇ ਲੈਬ, ਉਹਨਾਂ ਦੇ ਵੱਲੋਂ ਫ੍ਰੀ ਟੈਸਟ ਕੀਤੇ ਜਾ ਰਹੇ ਹਨ। ਤੇ ਡਾਕਟਰ ਹਰਮੀਤ ਕੌਰ ਆਪਣੇ ਪੀਜੀਆਈ ਹਸਪੀਟਲ ਲੇਡੀਜ਼ ਸਪੈਸ਼ਲਿਸਟ ਨੇ, ਉਹ ਮਹਿਲਾਵਾਂ ਦਾ ਫ੍ਰੀ ਚੈੱਕਅਪ ਕਰਨਗੇ ਅਤੇ ਫ੍ਰੀ ਟੈਸਟ ਕੀਤੇ ਜਾਣਗੇ ਤੇ ਦਵਾਈਆਂ ਵੀ ਫ੍ਰੀ ਦਿੱਤੀਆਂ ਜਾਣਗੀਆਂ।
ਇਹ ਕਦੋਂ ਜਿਹੜਾ ਤੁਹਾਡਾ ਇਸ, ਜਿਹੜਾ ਕੈਂਪ ਲਗਾਇਆ ਜਾਂਦਾ ਸੁਸਾਇਟੀ ਵੱਲੋਂ?
ਇਹ ਹਰ ਮੱਸਿਆ ਤੇ ਲਗਾਇਆ ਜਾਂਦਾ ਜੀ। ਤੇ ਸਾਡੇ ਗੁਰਵਿੰਦਰ ਸਿੰਘ ਜੀ ਸਾਹੀ ਸਾਹਿਬ ਵੀ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ welcome, ਬਹੁਤ ਬਹੁਤ ਧੰਨਵਾਦ ਆ। ਤੇ ਸਾਡੇ ਨਾਲ ਸਰਦਾਰ ਜਸਵੰਤ ਸਿੰਘ ਜੀ ਬਾਜਵਾ, ਗੁਰਮੇਜਰ ਸਿੰਘ ਜੀ ਜੋ ਸਾਡੇ ਡਾਇਰੈਕਟਰ ਹਨ, ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ ਯੂ ਐਸ ਏ ਤੋਂ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਹੈ। ਐਨ ਆਰ I ਸਹਿਯੋਗ ਦੇ ਨਾਲ ਇਹ ਕੈਂਪ ਲਗਾਇਆ ਜਾਂਦਾ ਹੈ। ਅੱਜ ਡਾਕਟਰ ਬਾਵਾ ਜੀ ਦੇ ਸਹਿਯੋਗ ਨਾਲ ਕੈਂਪ ਲਗਾਇਆ ਜਾਂਦਾ ਹੈ।